ਮੰਮੀ ਜੀ, ਤੁਸੀਂ ਦੱਸਿਆ ਵੀ ਨਹੀਂ ਆਉਣ ਲੱਗਿਆਂ ਨੇ।
ਅਸੀਂ ਬਸ ਏਦਾਂ ਹੀ।
ਪੂਜਾ ਪੁੱਤ।
ਹਾਂਜੀ।
ਕੀ ਗੱਲ ਹੋਈ ਰਾਜੇ?
ਨਹੀਂ, ਕੁਛ ਨਹੀਂ ਡੈਡੀ ਜੀ, ਮੈਂ ਵੈਸੇ ਹੀ ਗੱਲ ਸੁਣਦੀ ਸੀਗੀ।
ਅੱਛਾ।
ਭਾਜੀ, ਕੀ ਗੱਲ ਹੋ ਗਈ? ਜਿਹੜੀ ਗੱਲ ਕਰਦੇ ਸੀ, ਕਰੋ ਤੁਸੀਂ।
ਗੱਲ ਭਰਾ, ਕਹਿੰਦੇ ਆਪਣਾ ਝੱਗਾ ਚਿੱਕਾ, ਢਿੱਡ ਵੀ ਆਪਣਾ ਨੰਗਾ ਹੁੰਦਾ। ਨਿਆਣਿਆਂ ਦੀ ਆਪਸ ਵਿੱਚ ਗੱਲ ਆ, ਮੈਂ ਕਿਹਾ ਚਲੋ ਮੈਂ ਘਰੇ ਹੀ ਨਿਬੇੜ ਲੈਣਾ। ਅਸਲ 'ਚ ਗੱਲ ਕਿਆ ਸੀਗੀ ਵੀ ਪੂਜਾ ਦੀ ਆਈ ਸੀ ਮੰਮੀ ਅੱਜ।
ਹਾਂਜੀ।
ਮੈਂ ਬਾਹਰ ਸੀਗਾ, ਜਦੋਂ ਮੈਂ ਘਰ ਅੰਦਰ ਵੜਿਆ ਤੇ ਉਦੋਂ ਉਹ ਵਿਚਾਰੀ ਚੱਲੀ ਸੀ। ਉਹ ਮੈਨੂੰ ਇਦਾਂ ਲੱਗਿਆ ਵੀ ਉਹਦੇ ਚਿਹਰੇ ਤੇ ਨਾ ਮਾਯੂਸੀ ਆ। ਮੈਂ ਇਹਨਾਂ ਨੂੰ ਪੁੱਛਿਆ ਵੀ ਬਾਰ-ਬਾਰ, ਕੋਈ ਗੱਲ ਤਾਂ ਨਹੀਂ ਹੋਈ? ਇਹਨੇ ਮੈਨੂੰ ਦੱਸਿਆ ਨਹੀਂ। ਕੁਦਰਤੀ ਉਹ ਜਾਂਦੀ ਜਾਂਦੀ ਸਰਬਜੀਤ ਨੂੰ ਮਿਲ ਪਈ, ਭੈਣ ਆਪਣੀ ਬੜੀ।
ਹਾਂਜੀ।
ਉਹਨੂੰ ਮਿਲ ਪਈ ਤੇ ਉਹਨੇ ਜਾਂਦੀ ਜਾਂਦੀ ਨੇ ਰੋਂਦੀ ਪਿੱਟਦੀ ਗਈ ਵਿਚਾਰੀ ਇੱਥੋਂ, ਕਿਉਂਕਿ ਜਿਹਦੀ ਧੀ ਦੁਖੀ ਹੋਵੇ, ਤੇ ਫਿਰ ਮੁਸ਼ਕਲ ਹੋ ਜਾਂਦੀ ਆ।
ਹਾਂਜੀ,
ਡੈਡੀ ਜੀ, ਬੈਠੋ ਤੁਸੀਂ, ਗੱਲਾਂ ਕਰੋ, ਮੈਂ ਪਾਣੀ ਲੈ ਕੇ ਆਣੀ ਤੁਹਾਡੇ ਲਈ।
ਬਹਿ ਜਾ, ਬਹਿ ਜਾ ਕੁੜੀਏ, ਪਾਣੀ ਅਸੀਂ ਪੀ ਕੇ ਆਏ ਆ। ਪਹਿਲਾਂ ਮੈਨੂੰ ਇਹ ਦੱਸੋ ਵੀ ਘਰ 'ਚ ਕੀ ਗੱਲ ਹੋਈ ਆ?
ਗੱਲ ਤਾਂ ਕੋਈ ਨਹੀਂ ਹੋਈ ਡੈਡੀ ਜੀ।
ਗੱਲ ਕੋਈ ਹੋਈ ਆ।
ਕੀ ਗੱਲ ਹੋਈ ਆ?
ਇਹ ਤਾਂ ਭਾਜੀ ਤੁਹਾਨੂੰ ਪਤਾ ਹੋਊਗਾ।
ਪਰਮਜੀਤ, ਕੀ ਹੋਈ ਘਰ ਗੱਲ ਅੱਜ?
ਘਰ ਤਾਂ ਕੋਈ ਗੱਲ ਹੀ ਨਹੀਂ ਹੋਈ ਸਾਡੇ ਤਾਂ।
ਭਾਜੀ, ਪੂਜਾ ਦਾ ਨਾ ਫੋਨ ਆਇਆ ਸੀਗਾ।
ਅੱਛਾ।
ਘਰਦਿਆਂ ਨੂੰ। ਕਹਿੰਦੀ, ਮਾਸੀ ਜੀ, ਵੀ ਤੁਸੀਂ ਇੱਥੇ ਆ ਕੇ ਜਾਓ।
ਅੱਛਾ।
ਤੇ ਘਰ ਦੇ ਕਹਿੰਦੇ, ਇਹਨਾਂ ਦੀ ਮਾਸੀ ਕਹਿੰਦੀ ਵੀ ਪੁੱਤ ਕੀ ਗੱਲ ਹੋਈ, ਤੇ ਸੁਨੀਤਾ ਠੀਕ ਆ? ਉਹ ਕਹਿੰਦੀ ਮੈਂ ਤੁਹਾਨੂੰ ਇੱਥੇ ਆਇਆਂ ਨੂੰ ਦੱਸੂਗੀ, ਵੀ ਤੁਸੀਂ ਏਦਾਂ ਕਰੋ, ਮਾਸੜ ਜੀ ਨੂੰ ਨਾਲ ਲੈ ਕੇ ਜਲਦੀ ਸਾਡੇ ਕੋਲ ਆਓ।
ਅੱਛਾ।
ਹਾਂਜੀ।
ਘਰ ਤਾਂ ਸਾਡੇ ਕੋਈ ਗੱਲ ਨਾ ਕੋਈ ਬਾਤ ਹੋਈ, ਦੱਸ।
ਸੁਨੀਤਾ।
ਹਾਂਜੀ ਡੈਡੀ ਜੀ।
ਪਹਿਲਾਂ ਤੂੰ ਦੱਸ ਕੀ ਗੱਲ ਹੋਈ ਆ?
ਗੱਲ ਤਾਂ ਡੈਡੀ ਜੀ ਕੁਛ ਨਹੀਂ ਹੋਈ। ਤੁਸੀਂ ਕਾਹਤੇ ਫੋਨ ਕੀਤਾ ਮੇਰੇ ਮੰਮੀ ਪਾਪਾ ਨੂੰ?
ਡੈਡੀ ਜੀ, ਮੈਂ ਹੀ ਮਾਸੀ ਮਾਸੜ ਨੂੰ ਫੋਨ ਕੀਤਾ ਸੀ, ਕਿਉਂਕਿ ਅੱਜ ਮੇਰੇ ਮੰਮੀ ਆਏ ਆ। ਮੰਮੀ ਨੇ ਅੱਜ ਬਹੁਤ ਬੁਰਾ ਸਲੂਕ ਕੀਤਾ ਮੇਰੀ ਮਾਂ ਦੇ ਨਾਲ।
ਅੱਛਾ।
ਮਾੜਾ ਵੀ ਉਹਨਾਂ ਦੀ ਕਦਰ ਨਹੀਂ ਕੀਤੀ। ਡੈਡੀ ਜੀ, ਮੇਰੇ ਮਾਪੇ ਜਿੰਨੇ ਜੋਗੇ ਹੈਗੇ ਆ, ਉਹ ਦੇ ਕੇ ਜਾਂਦੇ ਆ ਆਪਣੀ ਧੀ ਨੂੰ, ਪਰ ਮੰਮੀ ਜੀ ਇਸ ਗੱਲ ਨੂੰ ਨਹੀਂ ਸਮਝਦੇ। ਉਹ ਬਾਰ-ਬਾਰ ਬਸ ਤਾਨੇ ਮਿਹਣੇ ਦੇਈ ਜਾਂਦੇ ਮੈਨੂੰ ਕਿ ਤੇਰੇ ਮਾਪਿਆਂ ਵੱਲੋਂ ਕੁਛ ਨਹੀਂ ਆਂਦਾ, ਆਹ ਸੁਨੀਤਾ ਦੇ ਦੇਖ ਲੈ ਮਾਪੇ ਕਿੰਨਾ ਕੁਛ ਦੇ ਕੇ ਜਾਂਦੇ। ਜਦ ਉਹਨਾਂ 'ਚ ਗੁੰਜਾਇਸ਼ ਜਿੰਨੀ ਕੁ ਹੈਗੀ, ਉਹ ਦੇ ਜਾਂਦੇ ਆ।
ਪੁੱਤ, ਜਦ ਮੈਂ ਘਰ ਬੈਠਾ, ਤੂੰ ਮੈਨੂੰ ਕਾਹਦੇ ਨਹੀਂ ਦੱਸਿਆ? ਇਹਨਾਂ ਭਰਾ ਨੂੰ ਕਾਹਦੇ ਲਈ ਤੰਗ ਕੀਤਾ, ਘਰੋਂ ਫੋਨ ਕਰਕੇ ਸੱਦਿਆ?
ਡੈਡੀ ਜੀ, ਅੱਜ ਮੇਰੀ ਮਾਂ ਦੇ ਨਾ ਚਾਹ ਵੀ ਨਹੀਂ ਨਸੀਬ ਹੋਈ, ਭੁਜੀਆ ਬਿਸਕੁਟ ਤਾਂ ਕੀ ਨਸੀਬ ਹੋਣਾ ਸੀ। ਮੰਮੀ ਨੇ ਇੰਨਾ ਜਲੀਲ ਕੀਤਾ, ਮੇਰੀ ਮਾਂ ਏਦਾਂ ਹੀ ਚਾਹ ਛੱਡ ਕੇ ਚਲ ਗਈ ਚਾਹ।
ਫਿਰ ਤੂੰ ਪੁੱਤ ਮੈਨੂੰ ਦੱਸਣਾ ਸੀਗਾ।
ਤੁਹਾਨੂੰ ਮੈਂ ਡੈਡੀ ਜੀ ਕੀ ਦੱਸਣਾ ਸੀ?
ਸ਼ੱਕ ਤਾਂ ਮੈਨੂੰ ਪੈ ਗਈ ਸੀ ਉਦੋਂ ਹੀ, ਜਦ ਮੈਂ ਅੰਦਰ ਵੜਿਆ, ਡੱਬਾ ਤੇਰੇ ਹੱਥ ਸੀਗਾ। ਪਰਮਜੀਤ ਨੇ ਡੱਬਾ ਇੱਕਦਮ ਫੜ ਕੇ ਮੂਹਰੇ ਰੱਖ ਲਿਆ। ਤੁਹਾਨੂੰ ਇਸ ਗੱਲ ਦਾ ਪਤਾ ਵੀ ਮੈਂ ਉੱਥੇ ਪਹਿਲਾਂ ਹੀ ਖੜਾ ਸੀ ਪਿੱਛੇ, ਮੈਂ ਤੁਹਾਡੀਆਂ ਗੱਲਾਂ ਸਾਰੀਆਂ ਸੁਣ ਲਈਆਂ ਸੀ।
ਪਰ ਮੈਂ ਇਸ ਕਰਕੇ ਨਹੀਂ ਕਿਹਾ ਕਿ ਜਦੋਂ ਤੱਕ ਨਿਆਣੇ ਆਪ ਨਹੀਂ ਦੱਸਦੇ, ਆਪਾਂ ਕਿਸੇ ਨੂੰ ਕੁਝ ਕਹਿਣਾ ਨਹੀਂ।
ਡੈਡੀ ਜੀ, ਜੇ ਤੁਹਾਨੂੰ ਗਰੀਬ ਘਰ ਮਨਜ਼ੂਰ ਨਹੀਂ ਸੀ, ਫਿਰ ਤੁਸੀਂ ਆਪਣਾ ਮੁੰਡਾ ਨਹੀਂ ਵਿਆਹੁਣਾ ਸੀ, ਅਮੀਰ ਘਰ 'ਚ ਹੀ ਵਿਆਹ ਲੈਣਾ ਸੀ।
ਪੁੱਤ, ਜੇ ਅਮੀਰੀ ਗਰੀਬੀ ਦੀ ਗੱਲ ਕਰੀਏ, ਤੇਰੇ ਤੇ ਕਦੇ ਤੈਨੂੰ ਮੈਂ ਦਿਖਾ ਲਿਆ ਇਹ ਵੀ ਤੂੰ ਗਰੀਬ ਘਰ ਦੀ ਧੀ ਆ, ਜਾਂ ਇਹਨੂੰ ਦਿਖਾ ਲਿਆ ਵੀ ਅਮੀਰ ਘਰ ਦੀ ਧੀ ਆ ਇਹ?
ਪਰ ਡੈਡੀ ਜੀ, ਮੰਮੀ ਨੇ ਬਹੁਤ ਫਰਕ ਕੀਤਾ ਮੇਰੇ ਨਾਲ, ਕਦੇ ਮੈਨੂੰ ਇਸ ਘਰ ਦੀ ਨੂੰਹ ਨਹੀਂ ਸਮਝਿਆ।
ਉਹ ਹਜੇ ਅੰਦਰ ਵੜ ਕੇ ਨਾ ਮੈਂ ਪੁੱਛਣ ਹੀ ਲੱਗਾ ਸੀ, ਤੇਰੀ ਮੰਮੀ ਜਾਂਦੀ ਜਾਂਦੀ ਸਰਬਜੀਤ ਨੂੰ ਮਿਲ ਪਈ। ਸਰਬਜੀਤ ਨੂੰ ਉਹਨੇ ਸਾਰਾ ਕੁਝ ਦੱਸਤਾ। ਜਦ ਸਰਬਜੀਤ ਨੂੰ ਮਿਲੀ ਤਾਂ ਸਰਬਜੀਤ ਦਾ ਮੈਨੂੰ ਇੱਥੇ ਬੈਠੇ ਨੂੰ ਫੋਨ ਆ ਗਿਆ, ਹਜੇ ਤਾਂ ਪੁੱਛਦਾ ਸੀ ਵੀ ਕੀ ਗੱਲ ਹੋਈ ਆ।
ਅੱਛਾ, ਭੈਣ ਜੀ ਨੇ ਫੋਨ ਕੀਤਾ।
ਸੁਣ ਤਾਂ ਮੈਂ ਸਾਰਾ ਕੁਝ ਲਿਆ ਸੀ।
ਇਹ ਗੱਲ ਆ ਵਿੱਚੋਂ।
ਮੈਂ ਤਾਂ ਚਾਹੁੰਦਾ ਸੀਗਾ ਵੀ ਤੁਸੀਂ ਆਪਣੇ ਮੂੰਹੋਂ ਦੱਸੋ।
ਮਾਸੀ ਜੀ, ਮੈਂ ਤੁਹਾਨੂੰ ਤਾਂ ਸੱਦਿਆ ਕਿ ਆਹ ਦੇਖ ਲਓ, ਤੁਸੀਂ ਕਹਿੰਦੇ ਆ ਕਿ ਭੈਣਾਂ ਭੈਣਾਂ ਬਣ ਕੇ ਰਹੋ, ਇਹ ਤਾਂ ਮੇਰੀ ਦੁਸ਼ਮਣ ਬਣ ਕੇ ਬੈਠੀ ਆ।
ਪੂਜਾ, ਪਹਿਲਾਂ ਮੇਰੀ ਇੱਕ ਗੱਲ ਸੁਣ, ਮੈਂ ਤਾਂ ਤੇਰੇ ਨਾਲ ਕਦੇ ਫਰਕ ਹੀ ਨਹੀਂ ਕੀਤਾ।
ਮੇਰੇ ਨਾਲ ਫਰਕ ਸੱਚੀ ਇਹਨਾਂ ਨੇ ਕੀਤਾ, ਪਰ ਇਹ ਮੰਮੀ ਨੂੰ ਪੁੱਠੀਆਂ ਮੱਤਾਂ ਦਿੰਦੀ ਰਹਿੰਦੀ ਸੀ ਮੇਰੇ ਬਾਰੇ।
ਫਰਕ ਤੁਸੀਂ ਕੀਤਾ ਮੇਰੇ ਨਾਲ। ਫਰਕ ਤੁਸੀਂ ਕੀਤਾ ਮੇਰੇ ਨਾਲ। ਉਦੋਂ ਜਦੋਂ ਮੇਰੇ ਮੰਮੀ ਪਾਪਾ ਆਇਆ, ਤੁਸੀਂ ਵਿੱਚ ਕੋਲ ਆ ਕੇ ਬੈਠੇ ਆ ਨਾਲੇ।
ਸੁਨੀਤਾ ਪੁੱਤ, ਇੱਦਾਂ ਬੋਲੀਦਾ ਆ?
ਹਾਂਜੀ ਡੈਡੀ ਜੀ।
ਤੇਰੀ ਮਾਂ ਤੈਨੂੰ ਉਦਣ ਸਮਝਾ ਕੇ ਗਈ ਆ ਵੀ ਪੁੱਤ ਤੁਸੀਂ ਦੋਨੇ ਭੈਣਾਂ ਭੈਣਾਂ ਬਣ ਕੇ ਰਹਿਣਾ ਆ, ਰਲ ਮਿਲ ਕੇ ਕੰਮ ਕਰਨਾ।
ਨਹੀਂ ਡੈਡੀ ਜੀ। ਡੈਡੀ ਜੀ, ਬਿਨਾਂ ਮਤਲਬ ਤੋਂ ਮੈਨੂੰ ਕਹਿੰਦੀ ਆ ਵੀ ਮੰਮੀ ਨਾਲ ਚੱਕਦੀ ਆ ਮੇਰੀਆਂ ਗੱਲਾਂ।
ਪੂਜਾ, ਤੂੰ ਸਾਡਾ ਜਲੂਸ ਕੱਢਣ ਤੋਂ ਬਾਅਦ ਆਈ ਨਹੀਂ ਹਨਾ? ਕੱਲ ਮੈਂ ਤੈਨੂੰ ਖੁਦ ਫੜਿਆ ਰੰਗੇ ਹੱਥੀਂ ਆਪਣੀ ਮਾਂ ਨਾਲ ਗੱਲਾਂ ਕਰਦੀ ਨੂੰ, ਤਾਂ ਫੋਨ ਕੀਤਾ ਸੀ ਨਾ ਤੇ ਮੇਰੀ ਸੱਸ ਲੋਹੜੀਆਂ ਦੀਵਾਲੀਆਂ ਮੰਗਦੀ ਆ, ਮੈਨੂੰ ਤੰਗ ਕਰਦੀ ਆ।
ਡੈਡੀ ਜੀ, ਜਦ ਮੰਮੀ ਮੈਨੂੰ ਹਰਦਮ ਤਾਨੇ ਮਿਹਣੇ ਦਿੰਦੀ ਕਿ ਤੇਰੇ ਘਰੋਂ ਨਹੀਂ ਕੁਛ ਆਇਆ, ਆ ਕੁੜੀ ਨੂੰ ਉੱਦੇ ਆ ਕੇ ਮਿਲ ਜਾਣ, ਅਸੀਂ ਕਿਹੜਾ ਲੈਣ ਦੇ ਭੁੱਖੇ ਆ।
ਇਹ ਗੱਲ
ਜੇ ਡੈਡੀ ਜੀ, ਜੇ ਲੈਣ ਦੇ ਭੁੱਖੇ ਨਹੀਂ ਹੈਗੇ ਤਾਂ ਮੈਨੂੰ ਤਾਨੇ ਮਿਹਣੇ ਕਿਉਂ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੱਜਦੇ ਆ?
ਪੁੱਤ, ਗੱਲ ਬਹੁਤੀ ਇਹ ਨਹੀਂ ਹੈ, ਗੱਲ ਤਾਂ ਇਹ ਆ ਵੀ ਗੱਲ ਕੱਲੀ ਅਮੀਰੀ ਦੀ ਨਹੀਂ ਹੁੰਦੀ ਵੀ ਸਾਡੇ ਕੋਲ ਪੈਸਾ ਬਹੁਤ ਆ। ਜੇ ਬੰਦਾ ਦਿਲ ਦਾ ਗਰੀਬ ਹੋਵੇ ਨਾ, ਫਿਰ ਉਹ ਅਮੀਰੀ ਵਾਲੀਆਂ ਗੱਲਾਂ ਨਹੀਂ ਕਰਦਾ, ਭਾਵੇਂ ਪੈਸਾ ਜਿੰਨਾ ਮਰਜ਼ੀ ਹੋਵੇ। ਪਰਮਜੀਤ ਨੂੰ ਇਹ ਗੱਲ ਸੋਚਣੀ ਚਾਹੀਦੀ ਆ ਵੀ ਮੈਂ ਤੁਹਾਡੇ ਦੋਨਾਂ 'ਚ ਕਦੇ ਫਰਕ ਨਹੀਂ ਰੱਖਿਆ। ਇਹਨੂੰ ਨਹੀਂ ਸੀ ਇਹ ਗੱਲ ਕਰਨੀ ਚਾਹੀਦੀ ਤੇਰੀ ਮਾਂ ਆਈ ਤੇ। ਜੇ ਤੇਰੀ ਮਾਂ ਆ ਗਈ, ਭਾਵੇਂ ਉਹ ਖਾਲੀ ਹੱਥ ਹੀ ਪੈ ਜਾਂਦੀ, ਇਹਦਾ ਫਰਜ਼ ਨਹੀਂ ਸੀ ਬਣਦਾ ਉਹਨੂੰ ਕੁਝ ਕਹਿਣ ਦਾ।
ਉਹ ਘਰੋਂ ਰੋਂਦੇ ਗਏ ਆ, ਕੀ ਸੋਚੂਗੇ ਉਹ ਕਿ ਮੇਰੀ ਧੀ ਕਿੰਨੀ ਕੁ ਦੁਖੀ ਹੋਊਗੀ।
ਮੈਨੂੰ ਪਤਾ ਹੈ ਇਸ ਗੱਲ ਦਾ, ਪਰ ਜਦ ਉਹ ਨਿਕਲੇ ਆ, ਮੈਂ ਉਦੋਂ ਪੁੱਛਿਆ ਕਿ ਵੀ ਉਹ ਮਾਯੂਸ ਜਿਹੀ ਲੱਗਦੀ ਆ ਮੈਨੂੰ, ਹਨਾ, ਭੈਣ ਜੀ ਲੰਘ ਕੇ ਗਏ ਆ, ਤੁਸੀਂ ਦੱਸੋ ਮੈਨੂੰ। ਤੁਸੀਂ ਦੱਸਿਆ ਨਹੀਂ ਕੁਝ ਵੀ। ਤੂੰ ਵੀ ਕਹਿਤੀ ਇਹੀ ਗੱਲ ਵੀ ਕੋਈ ਗੱਲ ਨਹੀਂ ਹੋਈ, ਤੂੰ ਵੀ ਮੇਰੇ ਤੋਂ ਲੁਕੋ ਰੱਖਿਆ।
ਮੈਂ ਕੋਈ ਮਾੜੀ ਗੱਲ ਨਹੀਂ ਕਹੀ। ਜਦ ਮੈਂ ਕੱਲ ਇਹ ਗੱਲਾਂ ਕਰਦੀ ਸੁਣੀ ਆਪਣੀ ਮਾਂ ਦੇ ਨਾਲ, ਮੈਂ ਤਾਂ ਇਹਦੀ ਮਾਂ ਨੂੰ ਕਿਹਾ ਵੀ ਇਹ ਫੋਨ ਚੱਕ ਕੇ ਜਦ ਕੋਈ ਗੱਲ ਮਾੜੀ ਜਿਹੀ ਵੀ ਘਰ ਦੇ ਵਿੱਚ ਹੁੰਦੀ ਹੈ, ਚੱਕ ਕੇ ਚੱਲ ਜਦੇ ਆਪਣੀ ਮਾਂ ਨੂੰ ਫੋਨ ਕਰਦੀ ਹੈ। ਘਰ ਦਾ ਜਲੂਸ ਕਿਉਂ ਕੱਢਦੀ ਹੈ? ਆਪਣੇ ਘਰ ਦੀ ਗੱਲ ਕਿਉਂ ਬਾਹਰ ਜਾਵੇ? ਹੁਣ ਦੇਖੋ, ਸੁਣੋ, ਹੁਣ ਦੇਖੋ, ਭਾਜੀ ਉਹਨਾਂ ਨੂੰ ਵੀ ਤੰਗ ਕੀਤਾ।
ਭੈਣ ਜੀ।
ਪਹਿਲਾਂ ਆਪਣੀ ਮਾਂ ਨੂੰ ਕੱਲ ਫੋਨ ਕੀਤਾ, ਉਹ ਇਹਦੀ ਮਾਂ ਨੂੰ ਮੈਂ ਦੱਸਿਆ ਹੀ ਆ, ਮੈਂ ਕੋਈ ਮਾੜੀ ਗੱਲ ਤਾਂ ਨਹੀਂ ਕਹੀ। ਹੁਣ ਆ ਮੈਨੂੰ ਦੱਸਿਆ ਥੋੜੀ ਆ, ਚੱਕ ਕੇ ਭੈਣ ਜੀ ਉਹਨਾਂ ਨੂੰ, ਭਾਜੀ ਉਹਨਾਂ ਨੂੰ ਫੋਨ ਕਰ ਦਿੱਤਾ।
ਦੇਖ, ਜਿੱਥੇ ਤੁਸੀਂ ਗਲਤੀ ਕਰਦੇ ਆ, ਉੱਥੇ ਉਹਨੇ ਵੀ ਗਲਤੀ ਕਰ ਲਈ। ਇਹ ਅਸਲ 'ਚ ਸ਼ੁਰੂ ਤਾਂ ਸਾਡੇ ਆਪਸ ਵਿੱਚ ਗਲਤ ਫਹਿਮੀਆਂ ਤੋਂ ਹੋਈ।
ਪੈਸਾ ਬਹੁਤ ਵੱਡੀ ਚੀਜ਼ ਨਹੀਂ, ਜੇ ਮਠਿਆਈ ਉਹ ਨਾ ਵੀ ਲੈ ਕੇ ਆਏ ਤਾਂ ਸਾਡਾ ਸਰਦਾ ਪੁੱਤ, ਕੁੱਤੇ ਖਾਂਦੇ ਮਠਿਆਈ ਜਿਹੜੀ ਤੁਸੀਂ ਡੱਬੇ ਬਾਹਰ ਸਿੱਟ ਦਿੰਦੇ ਆ।
ਡੈਡੀ ਜੀ, ਤੁਸੀਂ ਤਾਂ ਗੱਲ ਸਹੀ ਕਰਦੇ ਜੋ ਵੀ ਕਰਦੇ ਆ, ਪਰ ਇੱਕ ਗੱਲ ਆ, ਮੈਂ ਛਿੰਦੇ ਨੂੰ ਵੀ ਦੱਸਿਆ ਸੀ ਕਿ ਮੇਰੇ ਨਾਲ ਮੰਮੀ ਏਦਾਂ ਕਰਦੇ ਆ ਵੀ ਤੁਸੀਂ ਉਹਨਾਂ ਨੂੰ ਸਮਝਾਓ। ਉਹ ਕਹਿੰਦਾ ਮੇਰੀ ਮੰਮੀ ਗਲਤ ਨਹੀਂ ਹੋ ਸਕਦੀ, ਤੂੰ ਗਲਤ ਆ। ਉਹ ਵੀ ਮੈਨੂੰ ਕਹਿੰਦਾ ਕਿ ਤੂੰ ਚੱਲ ਜਾ, ਜੇ ਨਹੀਂ ਤੇ ਇੱਥੇ ਰਹਿਣਾ ਤੂੰ ਜਾ ਸਕਦੀ ਆ। ਹੁਣ ਤੁਸੀਂ ਦੱਸੋ, ਜੇ ਇਹਨਾਂ ਨੇ ਵੀ ਨਹੀਂ ਸੁਣਨੀ ਗੱਲ ਮੇਰੀ, ਉਹਨਾਂ ਨੇ ਵੀ ਨਹੀਂ ਸੁਣਨੀ, ਤਾਂ ਮੈਂ ਕਿਹਨੂੰ ਜਾ ਕੇ ਦੱਸਾਂ? ਮੇਰੇ ਮਾਪੇ ਇੰਨੇ ਦੁੱਖ ਸੁਣਨ ਜੋਗੇ ਨਹੀਂ ਹੈਗੇ। ਮੈਂ ਹਾਰ ਕੇ ਮਾਸੀ ਮਾਸੜ ਨੂੰ ਫੋਨ ਕਰਕੇ ਸੱਦਿਆ ਕਿ ਤੁਸੀਂ ਆ ਕੇ ਜਾਓ।
ਮੈਂ ਤੇਰੀ ਗੱਲ ਨਾਲ ਪੁੱਤ ਸਾਰੀ ਨਾਲ ਸਹਿਮਤ ਆ, ਪਰ ਜੇ ਤੇਰੀ ਗੱਲ ਮੈਂ ਸੁਣਦਾ, ਤੈਨੂੰ ਕਿਸੇ ਨੂੰ ਫੋਨ ਕਰਨ ਦੀ ਲੋੜ ਨਹੀਂ।
ਡੈਡੀ ਜੀ, ਤੁਹਾਨੂੰ ਤਾਂ ਨਹੀਂ ਮੈਂ ਦੱਸਿਆ ਕਿ ਤੁਸੀਂ ਆਪਸ ਚ ਲੜੋਗੇ। ਮੈਂ ਲੜਾਈ ਬਰਦਾਸ਼ਤ ਨਹੀਂ ਕਰ ਸਕਦੀ ਕਿ ਮੇਰੀ ਵਜ੍ਹਾ ਨਾਲ ਤੁਹਾਡੀ ਲੜਾਈ ਹੋਵੇ।
ਪਰ ਤੈਨੂੰ ਇਸ ਗੱਲ ਦੀ ਸਮਝ ਲੱਗ ਗਈ ਹੁਣ ਵੀ ਮੈਂ ਤਾਂ ਲੜਾਈ ਤਾਂ ਹੁਣ ਤਾਂ ਜ਼ਿਆਦਾ ਵੱਧ ਗਈ। ਪਹਿਲਾਂ ਤਾਂ ਸਾਨੂੰ ਘਰ 'ਚ ਹੀ ਪਤਾ ਹੁੰਦਾ ਸੀ, ਅਸੀਂ ਕਿਸੇ ਨੂੰ ਬੋਲਦੇ, ਅਸੀਂ ਕਿਸੇ ਨੂੰ ਨਾ ਬੋਲਦੇ ਸਰਦਾ ਸੀ। ਹੁਣ ਤੂੰ ਭਾਜੀ ਹੋਣਾ ਨੂੰ ਵੀ ਤੰਗ ਕੀਤਾ, ਭੈਣ ਜੀ ਹੋਣਾ ਨੂੰ ਵੀ ਸੱਦਿਆ, ਉਧਰ ਸੁਮਨ ਜਿਹੜੀ ਹੈਗੀ ਆ ਤੇਰੀ ਮੰਮੀ ਆ, ਉਹਨੇ ਜਾ ਕੇ ਸਰਬਜੀਤ ਨੂੰ ਦੱਸਤਾ। ਹੁਣ ਸਰਬਜੀਤ ਦੇ ਘਰ ਹੀ ਪਤਾ ਲੱਗ ਗਿਆ ਵੀ ਸਾਡੇ ਘਰ ਕਿਹੜੀ ਕੜੀ ਘੁਲਦੀ ਆ। ਇਹ ਚੰਗੀ ਗੱਲ ਆ?
ਭਾਜੀ, ਆਪਾਂ ਨੇ ਘਰ ਦੇ ਵਿੱਚ ਲੜਾਈ ਨਹੀਂ ਕਰਨੀ ਹੈਗੀ। ਉਹਨੇ ਤਾਂ ਇਸ ਕਰਕੇ ਸਾਨੂੰ ਸੱਦਿਆ ਵੀ ਚਲੋ ਆ ਕੇ ਸਾਨੂੰ ਸੁਨੀਤਾ ਨੂੰ ਵੀ ਸਮਝਾਣਗੇ ਤਾਂ ਕੋਈ ਗੱਲਬਾਤ ਕਰਨਗੇ। ਠੀਕ ਹੈ ਜੀ।
ਭਾਜੀ, ਗੱਲ ਤੇਰੀ ਸਹੀ ਆ।
ਹਾਂਜੀ।
ਪਰ ਕੱਲ ਤਾਂ ਉਦੋਂ ਆ ਜੇ ਮੈਂ ਘਰ ਦਾ ਮਸਲਾ ਨਾ ਹੱਲ ਕਰਾਂ। ਇਹਨਾਂ ਦਾ ਫਰਜ਼ ਬਣਦਾ ਮੈਨੂੰ ਦੱਸਣ ਦਾ।
ਭਾਜੀ।
ਕੋਈ ਗੱਲ ਨਹੀਂ, ਅੱਗੇ ਤੇ ਆਪਣਾ ਰੱਖੋ ਖਿਆਲ। ਅੱਜ ਤਾਂ ਚਲੋ ਅਸੀਂ ਘਰ ਦੇ ਮੈਂਬਰ ਹੋਏ, ਕੱਲ ਨੂੰ ਕਿਸੇ ਨਾਲ ਨਹੀਂ ਫੋਨ ਕਰਨਾ।
ਭਾਜੀ, ਤੁਸੀਂ ਗੁੱਸਾ ਨਾ ਕਰੋ ਪੂਜਾ ਦੀ ਗੱਲ ਦਾ। ਪੂਜਾ ਕੋਈ ਗੱਲ ਨਹੀਂ, ਜਿੱਦਾਂ ਦੀ ਸਾਨੂੰ ਸੁਨੀਤਾ ਉਦਾਂ ਦੀ ਸਾਨੂੰ ਪੂਜਾ ਆ। ਪੂਜਾ ਨੂੰ ਵੀ ਕੋਈ ਇੱਦਾਂ ਉਹ ਸਮਝ ਕੇ ਨਹੀਂ ਸਾਨੂੰ ਫੋਨ ਕੀਤਾ ਵੀ ਕੋਈ ਉਹ ਅਸੀਂ ਓਪਰੇ ਆ। ਜਿੱਦਾਂ ਦੇ ਅਸੀਂ ਇਹਦੇ ਮਾਂ-ਬਾਪ ਆ, ਉਦਾਂ ਦੇ ਅਸੀਂ ਉਹਦੇ ਆ।
ਠੀਕ ਹੈ ਭੈਣ।
ਕਿਉਂਕਿ ਤੁਸੀਂ ਇੱਦਾਂ ਗੁੱਸਾ ਨਾ ਕਰੋ। ਮੈਨੂੰ ਪੂਜਾ ਨੇ ਫੋਨ ਕੀਤਾ ਸੀ ਵੀ ਮਾਸੀ ਜੀ ਤੁਸੀਂ ਆਇਓ, ਵੀ ਇੱਦਾਂ ਇੱਦਾਂ ਕਰਕੇ ਵੀ ਗੱਲ ਕਰਿਓ। ਮੈਂ ਕਿਹਾ ਕੋਈ ਗੱਲ ਨਹੀਂ, ਵੀ ਅਸੀਂ ਆਏ, ਚਲੋ ਇਹਨਾਂ ਨੂੰ ਛੁੱਟੀ ਸੀ, ਅਸੀਂ ਆ ਗਏ। ਹੁਣ ਭੈਣ ਜੀ ਨੂੰ ਵੀ ਨਹੀਂ ਇੱਦਾਂ ਕਰਨਾ ਚਾਹੀਦਾ ਦੋਹਾਂ ਨੋਹਾਂ 'ਚ ਫਰਕ, ਕਿਉਂਕਿ ਜੇ ਹੁਣ ਇਹ ਚਲੋ ਅਸੀਂ ਮਾੜਾ ਮੋਟਾ ਇਹਨੂੰ ਦੇ ਦਿੰਨੇ ਕੁਛ, ਉਹਦੇ ਮਾਪੇ ਗਰੀਬ ਆ ਵਿਚਾਰੀ ਦੇ, ਕੁੜੀ ਤਾਂ ਤੁਹਾਨੂੰ ਚੰਗੀ ਮਿਲ ਗਈ, ਤੁਸੀਂ ਨਾ ਵਿਆਹੁੰਦੇ ਫਿਰ ਹੈਂ। ਜੇ ਇੱਦਾਂ ਕਰਨੀ ਸੀ ਭੈਣ ਜੀ, ਤੁਸੀਂ ਇੱਦਾਂ ਨਾ ਕਰੋ ਫਰਕ, ਕੁੜੀ ਇੰਨੀ ਚੰਗੀ ਆ, ਇੱਦਾਂ ਨਾ ਕਰੋ। ਹੁਣ ਇਹਨੇ ਤੁਹਾਨੂੰ ਦੇਖਣਾ ਹੈ, ਬੁਢਾਪੇ ਦੇ ਵਿੱਚ ਇਹਨੇ ਤੁਹਾਡਾ ਸਹਾਰਾ ਬਣਨਾ ਆ, ਇਹਨੇ ਬਣਨਾ ਆ। ਇੱਦਾਂ ਨਹੀਂ ਫਰਕ ਕਰੀਦਾ ਹੁੰਦਾ। ਜਿੱਦਾਂ ਦੀਆਂ ਇਹ ਸਾਡੀਆਂ ਦੋਨੇ ਕੁੜੀਆਂ ਆ, ਇੱਦਾਂ ਦੀਆਂ ਤੁਹਾਡੇ ਦੋਨੇ ਕੁੜੀਆਂ ਏ। ਇਹ ਤੁਹਾਡੀਆਂ ਨੌਹਾਂ ਨਹੀਂ, ਤੁਹਾਡੀਆਂ ਧੀਆਂ ਆ।
ਜੇ ਤੁਸੀਂ ਫਰਕ ਕਰੋਗੇ ਉਹਦੇ ਨਾਲ ਵੀ ਇਹ ਗਰੀਬ ਘਰ ਦੀ ਆ, ਤਾਂ ਭੈਣ ਜੀ ਆਪਾਂ ਤਾਂ ਹੁਣ ਸਿਆਣੇ ਹੀ ਆ, ਕੱਲ ਨੂੰ ਆਪਾਂ ਨੂੰ ਕੌਣ ਪੁੱਛੂਗਾ ਜੀ? ਇਹਨਾਂ ਨੇ ਪੁੱਛਣਾ ਆਪਾਂ ਨੂੰ।
ਸਾਨੂੰ ਭਾਜੀ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਧੀਆਂ ਜਿਹੜੀਆਂ ਆ ਉਹ ਨਹੀਂ ਹੁੰਦੀਆਂ ਜਿਹੜੀਆਂ ਸਾਡੇ ਘਰ ਜੰਮਦੀਆਂ।
ਹਾਂਜੀ।
ਧੀਆਂ ਉਹ ਹੁੰਦੀਆਂ ਜਿਹੜੀਆਂ ਸਾਡੀਆਂ ਨੋਹਾਂ ਆ। ਇਹ ਸਾਡੀਆਂ ਧੀਆਂ ਆ, ਇਹਨਾਂ ਨੇ ਸਾਡੇ ਨਾਲ ਉਦੋਂ ਤੱਕ ਚੱਲਣਾ ਜਦੋਂ ਤੱਕ ਸਾਡੀ ਜ਼ਿੰਦਗੀ ਆ।
ਬਿਲਕੁਲ। ਹਾਂਜੀ।
ਸਾਡੇ ਮਰਨ ਤੱਕ ਨਹੀਂ ਸਾਡੇ ਨਾਲ ਚੱਲਣਾ।
ਜਿਹਨੇ ਭਾਜੀ ਧੀ ਦੇਤੀ ਹੈ ਨਾ, ਉਹ ਮਾਪੇ ਗਰੀਬ ਨਹੀਂ ਹੁੰਦੇ ਹੈਗੇ। ਜਿਹਨੇ ਧੀ ਦੇਤੀ ਤਾਂ ਸਾਨੂੰ ਸਭ ਕੁਝ ਹੀ ਮਿਲ ਗਿਆ। ਠੀਕ ਹੈ ਜੀ। ਅਜੇ ਮੁੰਡੇ ਵਾਲੇ ਗਰੀਬ ਹੋ ਸਕਦੇ, ਧੀਆਂ ਵਾਲੇ ਗਰੀਬ ਨਹੀਂ ਹੁੰਦੇ ਹੈਗੇ।
ਉਹਨੇ ਰੱਖਿਆ ਹੀ ਕੁਛ ਨਹੀਂ ਕੋਈ।
ਧੀਆਂ ਵਾਲੇ ਮਾਪੇ ਜਿਹੜੇ ਹੈਗੇ ਆ ਉਹ ਅਮੀਰ ਹੀ ਆ। ਇਹ ਗੱਲ ਨਾ ਭੈਣ ਜੀ ਤੁਸੀਂ ਕਰੋ, ਇਹ ਮੈਨੂੰ ਨਹੀਂ ਚੰਗਾ ਲੱਗਿਆ ਤੁਸੀਂ ਏਦਾਂ ਫਰਕ ਕਰਦੇ ਆ।
ਸੁਨੀਤਾ, ਤੈਂ ਵੀ ਇਹਨੂੰ ਆਪਣੀ ਭੈਣ ਸਮਝਣਾ, ਤੈਂ ਕਦੇ ਇਦਾਂ ਨਹੀਂ ਕਹਿਣਾ ਵੀ ਸਾਡੇ ਘਰ ਦੇ ਅਮੀਰ ਆ ਜਾਂ ਕਿੱਦਾਂ ਆ, ਠੀਕ ਆ?
ਹਾਂਜੀ ਜੀ। ਨਹੀਂ ਡੈਡੀ ਜੀ, ਕਦੇ ਵੀ ਨਹੀਂ ਫਰਕ ਕੀਤਾ, ਪੁੱਛ ਲਓ ਇਹਨਾਂ ਨੂੰ ਭਲਾ।
ਅਮੀਰ ਆਪਾਂ ਵੀ ਹੈ ਨਹੀਂਗੇ।
ਆਹ ਪੂਜਾ, ਇਹ ਸੁਨੀਤਾ ਤਾਂ ਨਹੀਂ ਕੁਛ ਕਹਿੰਦੀ ਹੈਗੀ? ਹੂੰ
ਨਹੀਂ, ਮੈਨੂੰ ਉੱਦਾਂ ਨਹੀਂ ਕਹਿੰਦੀ ਕੁਛ ਵੀ, ਐਵੇਂ ਕਹਿ ਦੇਵਾਂ ਮੇਰੇ ਮੂਹਰੇ ਨਹੀਂ ਬੋਲਦੀ, ਬਸ ਮੰਮੀ ਨਾਲ ਰਲ ਕੇ ਨਾ ਮੈਨੂੰ ਫਿਰ ਚੰਗਾ ਮਾੜਾ ਬੋਲਦੀ ਆ, ਉੱਦਾਂ ਨਹੀਂ ਮੈਨੂੰ ਕੁਛ ਵੀ ਕਹਿੰਦੀ ਹੈਗੀ।
ਹੂੰ
ਮੰਮੀ ਨਾਲ ਤਾਂ ਮੈਂ ਉੱਦਾਂ ਵੀ ਮੰਮੀ ਨਾਰਮਲ ਗੱਲ ਕਰ ਮੈਂ ਤਾਂ ਵੀ ਇਹ ਸੋਚਦੀ ਆ ਵੀ ਚੱਕਦੀ ਆ ਮੰਮਾ ਨੂੰ।
ਪਤਾ ਕੀ ਗੱਲ ਆ, ਉਹ ਇਦਾਂ ਨਾ ਕਰੋ ਤੁਸੀਂ, ਉਹਨੂੰ ਵਿਚਾਰੀ ਨੂੰ ਤੰਗ ਨਾ ਕਰੋ, ਪਰੇਸ਼ਾਨ ਨਾ ਕਰੋ। ਮੈਂ ਵੀ ਭੈਣ ਜੀ ਨੂੰ ਸਗੋਂ ਸਮਝਾਉਣਾ ਵੀ ਮੰਮੀ ਵੀ ਇਦਾਂ ਨਹੀਂ, ਅਸੀਂ ਰਲ ਮਿਲ ਕੇ ਰਹਿਣਾ ਘਰ ਦੇ ਵਿੱਚ, ਵੀ ਉਹ ਮੇਰੀ ਵੱਡੀ ਭੈਣ ਵਾ, ਠੀਕ ਆ? ਤੁਸੀਂ ਭੈਣਾਂ ਭੈਣਾਂ ਬਣ ਕੇ ਰਹਿਣਾ। ਤੇ ਭੈਣ ਜੀ ਤੁਸੀਂ ਵੀ ਨਾ ਦੋਨਾਂ ਦਾ ਧਿਆਨ ਰੱਖਣਾ, ਗਰੀਬੀ ਅਮੀਰੀ ਦੀ ਨਹੀਂ ਗੱਲ ਕੋਈ ਵੀ ਕਰਨੀ।
ਮੈਂ ਨਹੀਂ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਮੈਂ ਕਰਦੀ ਹੈਗੀ ਇਹਨਾਂ ਦੇ ਵਿੱਚ, ਮੈਂ ਦੋਨਾਂ ਨੂੰ ਇੱਕ ਮੁੱਠ ਰੱਖਿਆ ਆ, ਐਦਾਂ ਦੀ ਕੋਈ ਗੱਲ ਹੈ ਹੀ ਨਹੀਂ। ਉਹ ਵੀ ਮੈਂ ਕੱਲ੍ਹ ਇਹ ਗੱਲਾਂ ਕਰਦੀ ਸੁਣ ਲਈ ਫੋਨ ਤੇ, ਮੈਨੂੰ ਨਹੀਂ ਸੀ ਪਤਾ ਕਿਹਨਾਂ ਕਰਦੀ, ਮੰਮੀ ਨਾਲ ਕਰਦੀ ਜਾਂ ਕਿਹਨਾਂ ਕਰਦੀ ਆ। ਮੇਰੇ ਦਿਲ 'ਚ ਇਹ ਆਈ ਵੀ ਸਾਡੀ ਗੱਲ ਇਹ ਬਾਹਰ ਕਰਦੀ ਆ।
ਮੰਮੀ ਜੀ, ਜੇ ਮੈਂ ਆਪਣੀ ਮਾਂ ਨੂੰ ਫੋਨ ਕੀਤਾ ਸੀ ਨਾ, ਤਾਂ ਸਿਰਫ ਇਹ ਕਹਿਣ ਲਈ ਫੋਨ ਕੀਤਾ ਸੀ ਕਿ ਜਿੱਦਾਂ ਨਹੀਂ ਕਿੱਦਾਂ ਕਰਕੇ ਮੈਨੂੰ ਡੱਬਾ ਦੇ ਕੇ ਜਾਓ ਤੁਸੀਂ ਮਠਿਆਈ ਦਾ, ਚਲੋ ਹੋਰ ਤਾਂ ਕੁਛ ਨਹੀਂ, ਮੈਂ ਸਿਰਫ ਤੁਹਾਡੇ ਕਰਕੇ ਕਿਹਾ ਸੀ ਆ, ਪਰ ਤੁਸੀਂ ਤਾਂ ਮੈਨੂੰ ਸਾਫ਼ ਹੀ ਬਦਨਾਮੀ ਦੇਤੀ ਕਿ ਤੂੰ ਚੁਗਲੀਆਂ ਕਰਦੀ। ਜੇ ਤੁਸੀਂ ਗੱਲ ਸੁਣੇ ਲਈ ਸੀ ਮੇਰੀ ਤਾਂ ਤੁਹਾਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਮੈਂ ਕੀ ਗੱਲ ਕੀਤੀ ਆ।
ਚੱਲ ਬਹੁਤ ਵਧੀਆ ਕਰ ਲਿਆ ਤੈਂ, ਉਹ ਵੀ ਮੇਰੇ ਕੋਲ ਸੱਦ ਕੇ ਮੈਨੂੰ ਚੰਗੀ ਤਰ੍ਹਾਂ ਜਲੀਲ ਕਰ ਲਿਆ, ਪਹਿਲਾਂ ਮਾਂ ਦੇ ਸਾਹਮਣੇ ਕਰ ਲਿਆ, ਹੁਣ ਘਰ ਦੇ ਵਿੱਚ ਕਰ ਮੇਰੇ ਕੋੜਮ ਵੀ ਸੱਦ ਲੈ, ਸੱਦ ਕੇ ਜਲੀਲ ਕਰ ਲਿਆ ਤੈਂ, ਬਹੁਤ ਵਧੀਆ ਕੀਤਾ।
ਮੰਮੀ ਕੀ ਗੱਲ, ਮੇਰੀ ਮਾਂ ਤੁਹਾਡੀ ਕੁਛ ਨਹੀਂ ਸੀ ਲੱਗਦੀ?
ਹਾਂ,
ਤੁਸੀਂ ਇੰਨੀ ਬੇਇੱਜ਼ਤੀ ਕੀਤੀ ਮੇਰੀ ਮਾਂ ਦੀ।
ਮੈਂ ਕੁਛ ਨਹੀਂ ਤੇਰੀ ਮਾਂ ਨੂੰ ਕਿਹਾ,
ਸਿਰਫ ਮੰਮੀ ਨੇ ਤਾਂ ਤੇਰਾ ਭਲਾ ਹੀ ਸੋਚਿਆ, ਤਿਉਹਾਰ ਸੀਗਾ, ਚੱਲ ਆਪਣੀ ਕੁੜੀ ਨੂੰ ਆ ਕੇ ਮਿਲ ਜਾਂਦੇ, ਡੱਬੇ ਦੀ ਜ਼ਰੂਰੀ ਨਹੀਂ ਸੀਗੀ।
ਸੁਨੀਤਾ ਬੱਸ ਕਰ, ਤੂੰ ਮੰਮੀ ਨੂੰ ਅਗਵਾਹ ਕਰਦੀ ਸੀ ਕਿ ਹਾਂ ਵੀ ਇਹ ਪੂਜਾ ਮੈਂ ਫੋਰਸ ਕਰਾਂ ਚੱਕਾਂ ਤੇ ਮੰਮੀ ਇਹਨੂੰ ਬੋਲੇ।
ਪੁੱਛ ਲਾ, ਮੰਮੀ ਬੈਠੇ ਆ ਕੋਲ, ਮੈਂ ਕੀ ਫੋਰਸ ਕੀਤਾ?
ਮੈਨੂੰ ਸੁਨੀਤਾ ਨੇ ਕੁਛ ਨਹੀਂ ਕਿਹਾ, ਮੈਨੂੰ ਸੁਨੀਤਾ ਨੇ ਕੁਛ ਵੀ ਨਹੀਂ ਕਿਹਾ।
ਮੰਮੀ ਜੀ ਮੇਰੀ ਗੱਲ ਇੱਕ ਸੁਣੋ, ਜਦੋਂ ਮੈਂ ਕੋਠੇ ਤੇ ਗਈ ਆ ਨਾ ਸੁੱਕਣੇ ਪਾਣ ਕੱਪੜੇ, ਤੁਸੀਂ ਦੱਸੋ ਕੀ ਨਹੀਂ ਕੀ ਗੱਲਾਂ ਕਰਦੀ, ਮੈਂ ਸਾਰੀਆਂ ਸੁਣੀਆਂ ਤੁਹਾਡੀਆਂ ਗੱਲਾਂ।
ਸੁਨੀਤਾ, ਇਹ ਤਾਂ ਤੇਰੀ ਬਹੁਤ ਗਲਤ ਗੱਲ ਵਾ।
ਨਹੀਂ ਮੰਮੀ ਜੀ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਮੰਮਾ ਨਾਲ।
ਹੁਣ ਨਾਰਮਲ ਗੱਲ ਵੀ ਨਹੀਂ ਅਸੀਂ ਕਰ ਸਕਦੇ ਅੰਦਰ ਬੈਠੇ।
ਨਹੀਂ ਵੀ ਏਦਾਂ ਸਕਾਲੀ ਦਾ ਹੁੰਦਾ ਹੈ? ਹੈਂ, ਉਹ ਤੇਰੀ ਵੱਡੀ ਭੈਣ ਵਾ, ਇਹ ਤੇਰੇ ਵਾਸਤੇ ਬਹੁਤ ਗਲਤ ਗੱਲ ਵਾ।
ਮੈਂ ਤਾਂ ਭੈਣਾਂ ਵਾਂਗੇ ਸਮਝੀ ਆ ਮੰਮੀ ਜੀ, ਇਹ ਫਰਕ ਕਰਦੀ ਸਮਾਂ ਕਿਹੋ ਜਿਹੇ ਮੇਰੇ ਨਾਲ।
ਭੈਣ ਜੀ, ਤੁਸੀਂ ਵੀ ਠੀਕ ਨਹੀਂ ਕੀਤਾ। ਜੇ ਭੈਣ ਜੀ ਨੇ ਕਹਿ ਦਿੱਤਾ ਸੀਗਾ ਵੀ ਮੈਂ ਚਾਹ ਨਹੀਂ ਪੀਣੀ ਹੈਗੀ, ਤੁਸੀਂ ਇਦਾਂ ਥੋੜਾ ਕਹਿਣਾ ਸੀਗਾ ਵਿਆਹ ਲੈ ਜਾਓ ਮਠਿਆਈ ਦਾ ਡੱਬਾ ਵੀ ਲੈ ਜਾਓ ਆਪਣਾ। ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ।
ਜਦ ਚਾਹ ਬਣੀ ਉਹ ਛੱਡ ਗਏ, ਮੈਂ ਵੀ ਗੁੱਸੇ ਵਿੱਚ ਕਹਿ ਦਿੱਤਾ ਵੀ ਜੇ ਚਾਹ ਨਹੀਂ ਪੀਣੀ ਤਾਂ ਫਿਰ ਡੱਬਾ ਵੀ ਲੈ ਜਾਓ ਤੁਸੀਂ ਆਪਣਾ।
ਇੱਦਾਂ ਨਹੀਂ ਹੁੰਦੀ ਭੈਣ ਜੀ। ਦੇਖੋ ਇਹ ਜਿਹੜੇ ਜਿਨ੍ਹਾਂ ਨੇ ਧੀ ਦੇਤੀ, ਉਹਨਾਂ ਨੇ ਪਿੱਛੇ ਕੀ ਰੱਖਿਆ ਹੈ? ਧੀਆਂ ਦੇ ਮਾਪੇ ਗਰੀਬ ਨਹੀਂ ਹੁੰਦੇ, ਧੀਆਂ ਦੇ ਮਾਪੇ ਤਾਂ ਅਮੀਰੇ ਹੁੰਦੇ ਆ। ਗਰੀਬ ਤਾਂ ਉਹ ਆ, ਮੁੰਡਿਆਂ ਵਾਲੇ ਗਰੀਬ ਆ ਜਿਹੜੇ ਜਿਨ੍ਹਾਂ ਨੂੰ ਦਾਜ ਦਿੰਨੇ ਆ, ਧੀ ਦਿੰਨੇ ਆ, ਪੜ੍ਹਾਉਂਦੇ ਲਿਖਾਉਂਦੇ ਆ, ਕਿੰਨਾ ਕੁਛ ਕਰਾਉਂਦੇ ਆ ਅਸੀਂ ਕੁੜੀਆਂ ਨੂੰ, ਧੀਆਂ ਨੂੰ।
ਅਸੀਂ ਤਾਂ ਭੈਣ ਜੀ ਤੁਹਾਨੂੰ ਮੈਂ ਦੱਸਾਂ, ਜਦੋਂ ਅਸੀਂ ਵਿਆਹ ਕੀਤਾ, ਜਦ ਅਸੀਂ ਉਦੋਂ ਨਹੀਂ ਕੁਛ ਲਿਆ, ਹੁਣ ਅਸੀਂ ਕੀ ਲੈਣਾ ਸੀ?
ਤੇ ਤੁਸੀਂ ਇਹ ਸੁਨੀਤਾ,
ਅਸੀਂ ਤਾਂ ਜਦੇ ਪਹਿਲਾਂ ਹੀ ਗੱਲ ਕਲੀਅਰ ਕੀਤੀ ਸੀ ਸਰਦਾਰ ਜੀ ਨੇ ਵੀ ਅਸੀਂ ਲੈਣਾ ਦੇਣਾ ਕੁਛ ਨਹੀਂ ਹੈਗਾ।
ਮੰਮੀ ਜੀ, ਜੇ ਤੁਸੀਂ ਏਦਾਂ ਗੱਲ ਕਰਨੀ ਸੀ ਨਾ, ਬਾਅਦ ਵਿੱਚ ਗੱਲ ਕਰਨੀ ਸੀ।
ਠੀਕ ਹੈ, ਸਾਨੂੰ ਕੁੜੀ ਵਧੀਆ ਮਿਲ ਜਵੇ।
ਤੁਸੀਂ ਏਦਾਂ ਕਰਦੇ, ਵਿਆਹ ਵਾਲੇ ਦਿਨੇ ਗੱਲ ਕਰਦੇ ਵੀ ਸਾਨੂੰ ਕੁੜੀ ਨਹੀਂ ਚਾਹੀਦੀ, ਸਾਨੂੰ ਦਾਜ ਚਾਹੀਦਾ। ਫਿਰ ਮੇਰੇ ਮਾਪੇ ਦਾਜ ਦੇ ਜਾਂਦੇ, ਪਰ ਮੈਨੂੰ ਨਾ ਦਿੰਦੇ।
ਅਸੀਂ ਨਹੀਂ ਇਹ ਗੱਲ ਨਾ ਅਸੀਂ ਪਹਿਲਾਂ ਕਹੀ ਸੀ, ਨਾ ਅਸੀਂ ਸੋਚੀ ਸੀ, ਨਾ ਅਸੀਂ ਹੁਣ ਕਹਿਣੀ ਆ ਵੀ ਸਾਨੂੰ ਦਾਜ ਚਾਹੀਦਾ, ਸਾਨੂੰ ਕੁੜੀ ਨਹੀਂ ਚਾਹੀਦੀ। ਮੈਂ ਤੈਨੂੰ ਤਿੰਨ ਕੱਪੜਿਆਂ 'ਚ ਲਿਆਈ ਆ।
ਚਲੋ
ਇਹ ਤਾਂ ਬਹੁਤ ਵਧੀਆ ਕੀਤਾ ਤੁਸੀਂ ਭੈਣ ਜੀ।
ਜਦ ਮੈਂ ਉਦੋਂ ਨਹੀਂ ਕੁਛ ਲਿਆ, ਹੁਣ ਮੈਂ ਕੱਲ੍ਹ ਤੰਗ ਕਰਨਾ ਸੀ ਉਹਨਾਂ ਨੂੰ? ਇਹ ਤਾਂ ਇੱਕ ਕਹਿਣ ਦੀ ਗੱਲ ਸੀ। ਜਦ ਤੈਨੂੰ ਹੁਣ ਇਹ ਤੁਹਾਨੂੰ ਪਤਾ ਹੀ ਸ਼ਰੀਕੇ ਭਾਈਚਾਰੇ ਦਾ ਹਨਾ, ਅਗਲੇ ਨੂੰ ਤਾਂ ਮੈਂ ਕਹਿ ਦਿੰਦੀ ਪਈ ਹਾਂ ਆ ਗਈ। ਮੈਂ ਤੈਨੂੰ ਅੰਦਰ ਵੜ ਕੇ ਕਿਹਾ ਸੀ ਵੀ ਚੱਲ ਜੇ ਉਦਾਂ ਨਹੀਂ, ਚੱਲ ਮੌਕੇ ਸਿਰੇ ਬੰਦਾ ਆ ਕੇ ਖੜ ਜਵੇ, ਆਪਣੇ ਧੀ ਪੁੱਤ ਦਾ ਹੌਸਲਾ ਬਣ ਕੇ ਖੜ ਜਵੇ, ਇੰਨਾ ਹੀ ਬਹੁਤ ਹੁੰਦਾ।
ਭੈਣ ਜੀ,
ਹੋਰ ਕਿਤੇ ਡੱਬਿਆਂ ਨਾਲ ਅਸੀਂ ਕਿਤੇ ਇਹਨਾਂ ਨਾਲ ਗੱਲਾਂ ਕਰਨੀਆਂ ਭੈਣ ਜੀ?
ਸ਼ਰੀਕਾ ਭਾਈਚਾਰਾ ਚਾਹੇ ਕੋਈ ਵੀ ਹੋਵੇ, ਚਾਹੇ ਕੋਈ ਨਾ ਹੋਵੇ, ਕੋਈ ਕਹੇ ਨਾ ਕਹੇ, ਤੁਸੀਂ ਕਿਸੇ ਦੀ ਗੱਲ ਨਹੀਂ ਸੁਣਨੀ ਭੈਣ ਜੀ।
ਤੁਹਾਨੂੰ ਮੈਂ ਦੱਸਾਂ ਨਾ।
ਤੁਸੀਂ ਆਪਣੇ ਘਰ ਵਿੱਚ ਦੇਖੋ, ਹੈਂ, ਉਹਨਾਂ 'ਚ ਵਿਚਾਰਿਆਂ 'ਚ ਨਹੀਂ ਹਿੰਮਤ ਸੀ ਜਾਂ ਨਹੀਂ ਆ ਹੋਇਆ। ਭੈਣ ਜੀ ਨੂੰ ਕੋਈ ਕੰਮ ਵੀ ਹੋ ਸਕਦਾ ਹੈ, ਸਦਾ ਟਾਈਮ ਕਿਤੇ ਇੱਕੋ ਜਿਹਾ ਥੋੜ੍ਹੀ ਰਹਿੰਦਾ ਹੈ। ਇੱਦਾਂ ਤੁਹਾਡੇ ਵਾਸਤੇ ਗਲਤ ਗੱਲ ਵਾ ਭੈਣ ਜੀ ਇਹ।
ਪਤਾ ਤੁਹਾਨੂੰ ਵੀ ਆ ਭੈਣ ਜੀ, ਪਤਾ ਤੁਹਾਨੂੰ ਵੀ ਆ ਵੀ ਉਹਦੇ ਮਾਪੇ ਗਰੀਬ ਆ, ਠੀਕ ਹੈ ਜੀ। ਉਹਨਾਂ ਨੇ ਪਹਿਲਾਂ ਹੀ ਗੱਲ ਕੀਤੀ ਸੀਗੀ ਵੀ ਭਾਈ ਸਾਡੇ ਕੋਲ ਦੇਣ ਲੈਣ ਨੂੰ ਕੁਝ ਨਹੀਂ ਹੈਗਾ, ਇੱਕ ਕੁੜੀ ਆ ਸਿਰਫ।
ਗੱਲ ਤਾਂ ਭਾਜੀ ਤੁਹਾਡੀ ਸਹੀ ਆ, ਹੁਣ ਪਰ ਕਰੀਏ ਕਿਆ? ਚਲੋ ਕੋਈ ਨਹੀਂ। ਪੂਜਾ ਪੁੱਤ, ਜੋ ਕੁਝ ਹੋਇਆ ਉਹ ਗਲਤ ਆ, ਠੀਕ ਆ, ਅੱਗੇ ਤੇ ਖਿਆਲ ਰੱਖਾਂਗੇ। ਪਰਮਜੀਤ, ਤੂੰ ਵੀ ਭਾਈ ਖਿਆਲ ਰੱਖ, ਜੋ ਹੋ ਗਿਆ ਪਿੱਛੇ ਹੋ ਗਿਆ। ਕਈ ਵਾਰੀ ਬੰਦੇ ਦੇ ਮਨ 'ਚ ਨਾ ਗਲਤਫਹਿਮੀ ਆ ਜਾਂਦੀ ਆ, ਉਹਨਾਂ ਗਲਤਫਹਿਮੀਆਂ ਕਰਕੇ ਅੱਗੇ ਤੋਂ ਅੱਗੇ ਜਿਹੜਾ ਕਲੇਸ਼ ਵੜ ਜਾਂਦਾ। ਜੇ ਤੁਸੀਂ ਘਰੇ ਬੈਠ ਕੇ ਇਹ ਗੱਲ ਕਰ ਲੈਣੀ ਆ, ਨਾ ਬਹੁਤਾ ਚੱਕਰ 'ਚ ਪੈਣੀ ਆ, ਤਾਂ ਅੱਜ ਆ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਨਹੀਂ ਸੀ ਬੈਠਣਾ ਪੈਣਾ। ਖਿਆਲ ਰੱਖੋ ਅੱਗੇ ਤੋਂ, ਇਹੀ ਤੇਰੀਆਂ ਧੀਆਂ, ਇਹੀ ਤੇਰੀਆਂ ਨੋਹਾਂ। ਕੋਈ ਨਹੀਂ।
ਸੁਨੀਤਾ ਪੁੱਤ, ਤੈਂ ਵੀ ਕੋਈ ਗੱਲ ਨਹੀਂ ਕਰਨੀ ਹੈਗੀ, ਠੀਕ ਹੈ, ਚੱਕ ਥੱਲ ਵਾਲੀ।
ਹਾਂਜੀ ਡੈਡੀ। ਠੀਕ ਆ ਡੈਡੀ ਜੀ।
ਹਾਂ, ਉਹਦੇ ਮਾਪੇ ਆਣ, ਕਈ ਵਾਰ ਸਾਡੇ ਕੋਲ ਵੀ ਨਹੀਂ ਆਇਆ ਜਾਣਾ,
ਕਈ ਵਾਰ ਟਾਈਮ ਹੀ ਨਹੀਂ ਲੱਗਦੇ ਘਰਾਂ ਵਿੱਚ।
ਟਾਈਮ ਨਹੀਂ ਲੱਗਦਾ ਘਰਾਂ ਦੇ ਵਿੱਚ।
ਹਾਂਜੀ।
ਬਾਕੀ ਭਾਜੀ ਇਕੱਠੇ ਹੋਣ ਦੀ ਜਿਹੜੀ ਗੱਲ ਵਾ, ਕੋਈ ਗੱਲ ਨਹੀਂ, ਤੁਸੀਂ ਇੱਦਾਂ ਨਾ ਸੋਚੋ ਅਸੀਂ ਕੋਈ ਓਪਰੇ ਆ, ਹੈਂ, ਇੱਦਾਂ ਥੋੜ੍ਹੀ ਹੁੰਦੀ ਆ।
ਬਾਕੀ ਭੈਣ ਜੀ ਗੱਲ ਇਦਾਂ ਨਹੀਂ ਹੈ,
ਫੇਰ ਕੀ ਹੋਇਆ, ਅਸੀਂ ਨਾਲੇ ਆ ਗਏ, ਨਾਲੇ ਤੁਹਾਨੂੰ ਮਿਲ ਜਾਣਾ ਹੈ।
ਬਾਕੀ ਭਾਈ ਗੱਲ ਇਦਾਂ ਨਹੀਂ ਹੈ। ਭੈਣ ਜੀ, ਭਾਜੀ, ਇਹ ਤੁਹਾਡੀ ਧੀ ਦਾ ਘਰ ਆ, ਤੁਸੀਂ ਦਿਨੇ ਆਓ ਰਾਤ ਆਓ, ਸਾਨੂੰ ਕੋਈ ਫਰਕ ਨਹੀਂ ਹੈ। ਪਰ ਚੱਕਰ ਤੇ ਇਹ ਸੀ ਵੀ ਇਹ ਜਿਹੜਾ ਕਲੇਸ਼ ਆ, ਇਸ ਕਲੇਸ਼ 'ਚ ਆਉਣਾ ਮੈਨੂੰ ਤੁਹਾਡਾ ਚੰਗਾ ਨਹੀਂ ਲੱਗਿਆ। ਉੱਦਾਂ ਤਾਂ ਤੁਹਾਡਾ ਆਉਣਾ ਮੇਰੇ ਸਿਰ ਮੱਥੇ।
ਭਾਜੀ, ਅਸੀਂ ਦੋਨਾਂ ਨੂੰ ਨਾ ਆਪਣੀਆਂ ਧੀਆਂ ਸਮਝਦੇ ਆ। ਉਹਨੇ ਵੀ ਆਪਣੇ ਮਾਂ-ਬਾਪ ਸਮਝ ਕੇ ਹੀ ਪੂਜਾ ਨੇ ਤਾਂ ਫੋਨ ਕੀਤਾ ਜਦੋਂ ਉਹ ਪਰੇਸ਼ਾਨ ਹੋਈ।
ਗੱਲ ਤਾਂ ਸਹੀ ਆ, ਚਲੋ ਪਰੇਸ਼ਾਨੀ 'ਚ ਬੰਦਾ ਅੱਕੀ ਪਲਾਈ ਹੱਥ ਮਾਰਦਾ ਹੈ ਨਾ, ਜਿਹੜਾ ਪਰੇਸ਼ਾਨ ਹੋਵੇ। ਕੋਈ ਨਹੀਂ ਭਾਈ, ਅੱਗੇ ਤੇ ਖਿਆਲ ਰੱਖਾਂਗੇ, ਤੁਹਾਨੂੰ ਵੀ ਇਸ ਗੱਲ 'ਚ ਅਸੀਂ ਪਰੇਸ਼ਾਨ ਨਹੀਂ ਕਰਦੇ।
ਹਾਂਜੀ।
ਚਲੋ ਕੋਈ ਨਹੀਂ ਭਾਜੀ, ਅਸੀਂ ਤੁਹਾਡੇ ਆਏ ਆ ਇੱਥੇ, ਮਿਲ ਕੇ ਚੱਲੇ ਆ, ਕੋਈ ਗੱਲ ਨਹੀਂ, ਕੋਈ ਗੱਲਬਾਤ ਨਹੀਂ ਕਰਨੀ।
ਮੰਮੀ ਜੀ, ਤੁਸੀਂ ਮੈਨੂੰ ਮਾਫ ਕਰ ਦਿਓ। ਮੇਰਾ ਇਹਨਾਂ ਨੂੰ ਸੱਦਣ ਦਾ ਮਤਲਬ ਇਹ ਨਹੀਂ ਸੀ ਕਿ ਮੈਂ ਤੁਹਾਡੀ ਬਦਨਾਮੀ ਕਰਾਂ। ਮੈਂ ਸਿਰਫ ਇਹ ਸੀ ਕਿ ਤੁਸੀਂ ਨਾ ਜਿਹੜਾ ਮੇਰੇ ਪ੍ਰਤੀ ਗਲਤਫਹਿਮੀਆਂ ਆਪਣੇ ਅੰਦਰ ਪਾਲ ਕੇ ਬੈਠੇ ਆ, ਉਹ ਤੁਹਾਡੀਆਂ ਨਿਕਲ ਜਾਣ। ਮੈਂ ਵੀ ਤੁਹਾਨੂੰ ਬਹੁਤ ਪਿਆਰ ਕਰਦੀ ਆ।
ਕੋਈ ਨਹੀਂ ਗਲਤੀਆਂ ਵੀ ਇਨਸਾਨਾਂ ਤੋਂ ਹੀ ਹੁੰਦੀਆਂ, ਬੰਦਿਆਂ ਤੋਂ ਹੁੰਦੀਆਂ ਗਲਤੀਆਂ ਪੁੱਤ।
ਮੈਂ ਤੁਹਾਨੂੰ ਆਪਣੀ ਮਾਂ ਸਮਝਦੀ ਆ।
ਕੋਈ ਗੱਲ ਨਹੀਂ, ਮੇਰੇ ਤੋਂ ਵੀ ਕੋਈ ਬਾਤ ਘੱਟ ਕਹਿ ਹੋ ਗਈ ਹੋਵੇ ਤਾਂ ਪੁੱਤ।
ਮੈਨੂੰ ਮਾਫ ਕਰ ਦਿਓ ਮੰਮੀ।
ਚੱਲ ਕੋਈ ਗੱਲ ਨਹੀਂ।
ਡੈਡੀ ਜੀ, ਤੁਸੀਂ ਵੀ ਮੈਨੂੰ ਮਾਫ ਕਰ ਦਿਓ, ਮਾਸੀ ਜੀ ਤੁਸੀਂ ਵੀ।
ਕੋਈ ਨਹੀਂ ਪੁੱਤ, ਉੱਠ, ਇੱਧਰ ਆ, ਆਪਣੀ
ਪੁੱਤ
ਸੁਨੀਤਾ, ਮੈਨੂੰ ਵੀ ਮਾਫ ਕਰ।
ਮੰਮੀ ਦੇ ਕੋਲ ਆ, ਇੱਧਰ ਆ ਕੇ ਇੱਧਰ ਬੈਠ, ਮਿਲੋ ਗਲੇ ਲੱਗ ਕੇ। ਕੋਈ ਗੱਲਬਾਤ ਨਹੀਂ, ਕੋਈ ਗੱਲ ਨਹੀਂ, ਘਰਾਂ 'ਚ ਬਥੇਰੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਆ।
ਪੁੱਤ, ਸਦਾ ਹੀ ਤੁਹਾਨੂੰ ਮਾਫ ਕੀਤਾ ਸੀ। ਨਿਆਣੇ ਗਲਤੀਆਂ ਕਰਦੇ ਆ, ਸਿਆਣਿਆਂ ਦਾ ਫਰਜ਼ ਬਣਦਾ ਮਾਫ ਕਰਨਾ।
ਲੱਲੇ ਦੋਨੇ ਇੱਕੋ ਜਿਹੀਆਂ ਹੀ ਆ।
ਚਲੋ ਖੁਸ਼ ਰਹੋ ਬਸ ਏਦਾਂ ਹੀ, ਮਹਾਰਾਜ ਤੁਹਾਨੂੰ ਸਦਾ ਖੁਸ਼ ਰੱਖੇ। ਸਾਡੀ ਤੇ ਇਹ 'ਚ ਹੀ ਖੁਸ਼ੀ ਆ।
ਆਪਣੀ ਮੰਮੀ ਨੂੰ ਕਹੀ ਕੱਲ ਨੂੰ ਆ ਕੇ ਜਾਵੇ, ਦੋ ਡੱਬੀ ਲੈ ਕੇ ਆਵੇ ਮਠਿਆਈ ਦੀ।
ਹਾਂ, ਬਹੁਤ ਵਧੀਆ ਗੱਲ ਕੀਤੀ ਭੈਣ ਜੀ ਉਹਨਾਂ ਦੇ ਨਾਲ ਹੈ।
ਚਲੋ ਠੀਕ ਆ, ਖੁਸ਼ੀ 'ਚ ਭਾਵੇਂ ਉਹ ਦੋ ਲਿਆਵੇ, ਚਾਰ ਲਵੇ, ਉਹ ਪਰੇਸ਼ਾਨ ਹੋ ਕੇ ਨਾ ਆਵੇ।
ਹਾਂਜੀ,
ਬਸ ਖੁਸ਼ ਰਹਿਣਾ ਸਾਰਿਆਂ ਨੇ
ਖੁਸ਼ ਰਹੋ।
ਕਰ ਫੋਨ ਆਪਣੀ ਮੰਮੀ ਨੂੰ ਆ ਕੇ ਜਾਵੇ।
ਤੁਸੀਂ।
ਨਾਲੇ ਚਾਹ ਪੀ ਕੇ ਜਾਵੇ।
ਹਾਂ, ਤੂੰ ਚਾਹ ਜ਼ਰੂਰ ਪੀ ਕੇ ਜਾਣੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਤੇ ਸਾਨੂੰ ਬਹੁਤ ਪਿਆਰ ਕਰਦੇ ਆ। ਤੇ ਆ ਜਿਹੜਾ ਐਪੀਸੋਡ ਸੀਗਾ ਸੱਸ ਨੇ ਕੀਤਾ ਦੋ ਨੋਹਾਂ 'ਚ ਫਰਕ, ਤੁਹਾਨੂੰ ਐਪੀਸੋਡ ਕਿੱਦਾਂ ਦਾ ਲੱਗਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਕ ਅਸੀਂ ਸੁਝਾਅ ਦੇ ਰਹੇ ਹਾਂ ਕਿ ਅੱਜ ਕੱਲ ਦੁਨੀਆ ਦੇ ਵਿੱਚ ਬਹੁਤ ਕੁਝ ਹੋ ਰਿਹਾ ਆ ਨੋਹਾਂ ਦੇ ਨਾਲ। ਚਲੋ ਕਿਤੇ ਸਾਰੇ ਪਾਸੇ ਨੋਹਾਂ ਨਹੀਂ ਮਾੜੀਆਂ, ਸਾਰੇ ਪਾਸੇ ਸੱਸਾਂ ਨਹੀਂ ਮਾੜੀਆਂ, ਪਰ ਅੱਜ ਕੱਲ ਜੋ ਦੁਨੀਆ 'ਚ ਦੇਖ ਰਹੇ ਆ ਵੀ ਕੀ ਕੁਝ ਹੋ ਰਿਹਾ ਸੀ, ਉਹਦੇ ਲਈ ਨਾ ਇੱਕ ਤੁਹਾਨੂੰ ਚੰਗਾ ਸੰਦੇਸ਼ ਦੇ ਰਹੇ ਆ ਕਿ ਗਰੀਬ ਅਮੀਰ ਨੋਹਾਂ 'ਚ ਫਰਕ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਵੀ ਕਿਸੇ ਦੀਆਂ ਧੀਆਂ ਆ। ਤੇ ਸਾਡਾ ਐਪੀਸੋਡ ਤੁਹਾਨੂੰ ਕਿਹੋ ਜਿਹਾ ਲੱਗਾ ਕਮੈਂਟ ਕਰਕੇ ਦੱਸ ਦਿਆ ਕਰੋ, ਪਰ ਜਿਹੜੇ ਗਲਤ ਕਮੈਂਟ ਕਰਦੇ ਆ ਪਲੀਜ਼ ਗਲਤ ਕਮੈਂਟ ਨਾ ਕਰਿਆ ਕਰੋ। ਅਸੀਂ ਸਿਰਫ ਇਹ ਤੁਹਾਡਾ ਮਨੋਰੰਜਨ ਆ। ਬਾਕੀ ਸਾਡਾ ਆ ਕਿ ਤੁਸੀਂ ਸਾਰੇ ਜਾਣੇ ਜਿਹੜੇ ਸਾਨੂੰ ਦੇਖਦੇ ਆ ਤੇ ਜਿਹੜੇ ਨਹੀਂ ਦੇਖਦੇ, ਸਾਰੇ ਜਾਣੇ ਖੁਸ਼ ਰਹੋ। ਬਾਕੀ ਸਾਡੇ ਡੈਡੀ ਜੀ ਤੁਹਾਨੂੰ ਦੱਸੂਗੇ।
ਬਾਕੀ ਇੱਕ ਸਮਾਜ ਨੂੰ ਸੇਧ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ, ਤਾਂ ਕਿ ਜਿਹੜੇ ਲੋਕ ਨੋਹਾਂ ਦੇ ਵਿੱਚ ਫਰਕ ਰੱਖਦੇ ਆ, ਉਹ ਫਰਕ ਜੇ ਮਿਟ ਜਾਂਦੇ ਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਾਡਾ ਘਰ ਆ, ਨਰਕਾਂ ਤੋਂ ਸਵਰਗ ਵਿੱਚ ਚੇਂਜ ਹੋ ਸਕਦਾ। ਜਿਹਨਾਂ ਘਰਾਂ ਦੇ ਵਿੱਚ ਕਲੇਸ਼ ਰਹਿੰਦਾ, ਉਹ ਘਰ ਨਰਕ ਸਮਾਨ ਆ। ਤੇ ਜੇਕਰ ਸਾਡੇ ਘਰ 'ਚ ਖੁਸ਼ੀਆਂ, ਅਮੀਰੀ ਗਰੀਬੀ ਹੋਵੇ, ਪੈਸਾ ਘੱਟ ਹੋਵੇ ਚੱਲ ਜਾਊਗਾ, ਪਰ ਕਲੇਸ਼ ਨਹੀਂ ਹੋਣਾ ਚਾਹੀਦਾ। ਇਸ ਕਰਕੇ ਇੱਕੋ ਹੀ ਅਰਦਾਸ ਕਰਦੇ ਆ, ਜੇ ਤੁਸੀਂ ਸਾਡੀ ਵੀਡੀਓ ਦੇਖਦੇ ਆ ਤਾਂ ਸਾਡੇ ਸੁਝਾਅ ਨੂੰ ਮੰਨਦੇ ਹੋਏ ਜ਼ਰੂਰ ਆਪਣੇ ਪਰਿਵਾਰਾਂ ਦੇ ਵਿੱਚ ਸਦਾ ਖੁਸ਼ ਰਹੋ, ਆਬਾਦ ਰਹੋ। ਇੰਨਾ ਹੀ ਕਹਿੰਦੇ ਆ। ਧੰਨਵਾਦ ਤੁਹਾਡਾ।
ਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। Thank you.
ਸਤਿ ਸ਼੍ਰੀ ਅਕਾਲ ਜੀ।